ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 5 ਦਸੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਜਿਹੜੀ ਜਾਣਕਾਰੀ ਦਿਆਂਗੇ। ਔਰ ਸਾਈਕਲੋਨ ਦੀ ਕੀ ਅਪਡੇਟ ਹੈ, ਜਿਹੜਾ ਥੱਲੇ ਤੂਫਾਨ ਚੱਲ ਰਿਹਾ ਬੰਗਾਲ ਦੀ ਖਾੜੀ ਦੇ ਵਿੱਚ, ਉਹਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਜਾਵੇਗੀ। ਜੇਕਰ ਉੱਤਰ ਭਾਰਤ ਦੀ ਗੱਲ ਕਰਦੇ ਹਾਂ, ਸਕਰੀਨ 'ਤੇ ਦੇਖ ਸਕਦੇ ਹਾਂ ਪੰਜਾਬ ਦੇ ਨਾਲ ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਯਾਨੀ ਕਿ ਸਮੁੱਚੇ ਉੱਤਰ ਭਾਰਤ ਦੇ ਵਿੱਚ ਖੁਸ਼ਕ ਅਤੇ ਸਾਫ਼ ਮੌਸਮ ਬਣਿਆ ਹੋਇਆ। ਸੋ ਇਸ ਕਰਕੇ ਅੱਜ ਏਅਰ ਕੁਆਲਿਟੀ ਦੇ ਵਿੱਚ ਵੀ ਥੋੜ੍ਹੀ ਰਾਹਤ ਹੈ, ਕਿਉਂਕਿ ਅੱਜ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਜਿਹੜੀਆਂ ਨੇ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਨੇ, ਜਿਹਦੇ ਨਾਲ ਠੰਡ ਵਧੀ ਹੋਈ ਹੈ ਅਤੇ ਉੱਥੇ ਹੀ ਜਿਹੜਾ ਏਅਰ ਕੁਆਲਿਟੀ ਦੇ ਵਿੱਚ ਮਾਮੂਲੀ ਸੁਧਾਰ ਅੱਜ ਵੇਖਿਆ ਗਿਆ ਦਿੱਲੀ ਵਾਲੇ ਪਾਸੇ ਵੀ, ਇੱਧਰ ਪੰਜਾਬ ਹਰਿਆਣੇ ਵਾਲੇ ਪਾਸੇ ਵੀ। ਪਰ ਹੁਣ ਠੰਡ ਦੇ ਵਿੱਚ ਵਾਧਾ ਹੋਣਾ ਤੈਅ ਆ। ਜਿੱਥੇ ਹਵਾਵਾਂ ਖੁਸ਼ਕ ਅਤੇ ਠੰਡੀਆਂ ਚੱਲ ਰਹੀਆਂ ਨੇ ਤੇਜ਼ ਰਫ਼ਤਾਰ ਨਾਲ, ਉਹਦੇ ਨਾਲ ਅੱਜ ਰਾਤਾਂ ਦੇ ਪਾਰੇ ਵੀ ਜਿਹੜੇ ਹੇਠਾਂ ਡਿੱਗਣਗੇ। ਕੱਲ੍ਹ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਜਿਹੜੀਆਂ ਠੰਡੀਆਂ ਹਵਾਵਾਂ ਇਸੇ ਤਰ੍ਹਾਂ ਜਿਹੜੀ ਕੂਚ ਕਰਦੀਆਂ ਰਹਿਣਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਆ ਸਾਈਕਲੋਨ ਦੀ ਕਰ ਲੈਂਦੇ ਹਾਂ। ਥੱਲੇ ਬੰਗਾਲ ਦੀ ਖਾੜੀ ਵੱਲ ਸ਼੍ਰੀਲੰਕਾ ਵਾਲੇ ਪਾਸੇ ਇੱਕ ਸਾਈਕਲੋਨ ਬਣਿਆ ਹੋਇਆ, ਜਿਹਦਾ ਨਾਂ ਰੱਖਿਆ ਗਿਆ ਡਿਟਵਾ, ਅਤੇ ਇੱਕ ਦੂਜਾ ਸਾਈਕਲੋਨ ਸੈਨਿਓਰ। ਇਹਨਾਂ ਦੋਨਾਂ ਦੇ ਜਿਹੜਾ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਸੀ। ਸੋ ਇਹ ਸਾਈਕਲੋਨ ਅੱਗੇ ਵਧਦਾ ਹੋਇਆ ਸ਼੍ਰੀਲੰਕਾ ਨੂੰ ਪਾਰ ਕਰਦਾ ਹੋਇਆ ਭਾਰਤ ਦੇ ਤੱਟਵਰਤੀ ਸੂਬਿਆਂ ਵੱਲ ਹੁਣ ਜਿਹੜਾ ਵੱਧ ਰਿਹਾ ਅਤੇ ਅਗਲੇ 12 ਘੰਟਿਆਂ ਦੇ ਵਿੱਚ ਇਹ ਤੱਟਵਰਤੀ ਸੂਬਿਆਂ ਨਾਲ ਟਕਰਾਵੇਗਾ। ਇਸ ਵੇਲੇ ਇਹ ਆਂਧਰ ਪ੍ਰਦੇਸ਼ ਹੋ ਗਿਆ, ਇੱਧਰ ਚੇਨਈ ਹੋ ਗਿਆ, ਵਿਸ਼ਾਖਾਪਟਨਮ ਹੋ ਗਿਆ, ਪੁਡੂਚੇਰੀ ਹੋ ਗਿਆ, ਇਹਨਾਂ ਖੇਤਰਾਂ ਵੱਲ ਵੱਧ ਰਿਹਾ। ਆਉਂਦੇ 12-24 ਘੰਟੇ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ, ਯਾਨੀ ਕਿ ਅਤੀ ਭਾਰੀ ਤੋਂ ਵੀ ਅਤੀ ਭਾਰੀ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ ਤੇਜ਼ ਤੂਫਾਨੀ ਹਵਾਵਾਂ ਦੇ ਨਾਲ, ਅਤੇ ਹਵਾਵਾਂ ਦੀ ਰਫ਼ਤਾਰ ਹੈ ਜਿਹੜੀ 100 ਤੋਂ ਲੈ ਕੇ 150 ਕਿਤੇ 200 ਕਿਲੋਮੀਟਰ ਤੱਕ ਹੋ ਸਕਦੀ ਹੈ। ਅਤੇ ਤੇਜ਼ ਜਿਹੜੇ ਮੀਂਹ ਇਹਨਾਂ ਖੇਤਰਾਂ ਦੇ ਲਈ ਅਲਰਟ ਹੈ ਜਿਹੜੇ ਭਾਰਤੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਜਾ ਚੁੱਕੇ ਨੇ। ਸੈਟੇਲਾਈਟ ਦੇ ਵਿੱਚ ਦੇਖ ਵੀ ਸਕਦੇ ਹਾਂ ਕਿ ਇਹ ਸਮੁੰਦਰੀ ਤੂਫਾਨ ਇਸ ਵੇਲੇ ਇਸ ਜਗ੍ਹਾ 'ਤੇ ਜਿਹੜਾ ਮੌਜੂਦ ਹੈ। ਇਸ ਤੋਂ ਨਿਕਲਦੀਆਂ ਜਿਹੜੀਆਂ ਨਵੀਂ ਭਰਪੂਰ ਹਵਾਵਾਂ ਨੇ, ਉਹ ਭਾਰਤ ਦੇ ਹੋਰਨਾਂ ਖੇਤਰਾਂ ਨੂੰ ਵੀ ਕਵਰ ਕਰ ਰਹੀਆਂ ਨੇ, ਯਾਨੀ ਕਿ ਕੇਂਦਰੀ ਭਾਰਤ ਤੱਕ ਬੱਦਲਵਾਈ ਪਹੁੰਚ ਰਹੀ ਹੈ। ਮੱਧ ਪ੍ਰਦੇਸ਼, ਰਾਜਸਥਾਨ ਅਤੇ ਇੱਧਰ ਮਹਾਰਾਸ਼ਟਰ, ਗੁਜਰਾਤ, ਝਾਰਖੰਡ, ਬਿਹਾਰ ਤੱਕ ਬੱਦਲਵਾਈ ਪਹੁੰਚ ਰਹੀ ਹੈ। ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਅਸਿੱਧੇ ਤੌਰ 'ਤੇ ਕਹਿ ਲਈਏ ਕਿ ਸਿੱਧੇ ਤਾਂ ਨਹੀਂ, ਅਸਿੱਧੇ ਤੌਰ 'ਤੇ ਮਾੜਾ ਮੋਟਾ ਇੰਪੈਕਟ ਇਸ ਸਾਈਕਲੋਨ ਦਾ ਵੇਖਣ ਨੂੰ ਮਿਲੇਗਾ। ਉੱਥੇ ਹੀ ਜੇਕਰ ਆਪਾਂ ਹੁਣ ਉੱਤਰ ਭਾਰਤ ਵੱਲ ਆਉਂਦੇ ਹਾਂ, ਯਾਨੀ ਕਿ ਪੰਜਾਬ ਵਾਲੇ ਮੌਸਮ ਦੇ ਅਤੇ ਹਰਿਆਣਾ, ਰਾਜਸਥਾਨ ਦੇ ਵਿੱਚ ਠੰਡ ਨੇ ਜ਼ੋਰ ਫੜਿਆ ਹੋਇਆ ਅਤੇ ਆਉਂਦੇ ਦਿਨਾਂ ਜਿਹੜਾ ਮੌਸਮ ਖੁਸ਼ਕ ਰਹਿੰਦਾ ਜਾ ਰਿਹਾ, ਕੋਈ ਸਿਸਟਮ ਕੋਈ ਨੇੜੇ ਤੇੜੇ ਹੈ ਨਹੀਂ। 4-5 ਦਸੰਬਰ ਤੱਕ ਹੋ ਸਕਦਾ ਇੱਕ ਅੱਧਾ ਪੱਛਮੀ ਸਿਸਟਮ ਆਵੇ। 5 ਦਸੰਬਰ ਤੱਕ ਜਿਹੜਾ ਆਵੇਗਾ ਉਹ ਲੋ ਪ੍ਰੈਸ਼ਰ ਦਾ ਹੋਏਗਾ ਜਾਂ ਤਗੜਾ ਹੋਏਗਾ ਸਿਸਟਮ, ਇਹ ਮੌਕੇ 'ਤੇ ਅਪਡੇਟ ਤੁਹਾਨੂੰ ਦਿਆਂਗੇ। ਫਿਲਹਾਲ 5 ਦਸੰਬਰ ਤੱਕ ਬਹੁਤ ਭਾਰੀ ਮੀਂਹ ਦੇ ਕੋਈ ਚਾਂਸ, ਕੋਈ ਅਲਰਟ ਨਹੀਂ ਹੈ। ਅਲਰਟ ਜਿਹੜੇ ਹੈਗੇ ਨੇ ਹੁਣ ਉਹ ਠੰਡ ਦੇ ਲੈ ਕੇ ਜਾਰੀ ਕੀਤੇ ਗਏ ਨੇ। ਤੁਹਾਡੇ ਨਾਲ ਇੱਕ ਅਪਡੇਟ ਹੋਰ ਸਾਂਝੀ ਕਰਾਂਗੇ। ਸਕਰੀਨ 'ਤੇ ਦੇਖ ਸਕਦੇ ਹਾਂ ਜੋ ਅੱਜ ਭਾਰਤੀ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਗਈ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 29, 30, 31 ਲਗਾਤਾਰ 3 ਦਿਨਾਂ ਲਈ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਕੋਲਡ ਵੇਵ ਦੇ, ਯਾਨੀ ਕਿ ਆਉਂਦੇ ਜਿਹੜੇ 3-4 ਦਿਨ ਨੇ ਉਹ ਹੁਣ ਠੰਡੇ ਹੋਣਗੇ। ਠੰਡ ਰਾਤਾਂ ਦੀ ਵੀ ਅਤੇ ਦਿਨਾਂ ਦੀ ਵੀ ਹੁਣ ਜਿਹੜੀ ਆ ਚੌਖੀ ਵਧੇਗੀ, ਯਾਨੀ ਕਿ ਵਧਣ ਦੇ ਆਸਾਰ ਹੋਣਗੇ। ਜਿੱਥੇ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਕਰਤਾ ਸੀ ਕਿ ਮੌਸਮ ਵਿਭਾਗ ਆਉਂਦੇ ਦਿਨਾਂ ਲਈ ਅਲਰਟ ਕਰ ਸਕਦਾ, ਅਤੇ ਉਸੇ ਤਰ੍ਹਾਂ ਅੱਜ ਮੌਸਮ ਵਿਭਾਗ ਨੇ ਅਲਰਟ ਕਰ ਦਿੱਤਾ ਹੈ ਅਤੇ ਆਉਂਦੇ 3-4 ਦਿਨ ਜਿਹੜੇ ਆ ਹੁਣ ਜ਼ਬਰਦਸਤ ਠੰਡ ਵਾਲੇ ਹੋਣਗੇ। ਪਾਰਾ ਜਿਹੜਾ ਆ ਇੱਕਦਮ ਹੇਠਾਂ ਡਿੱਗੇਗਾ। ਜੇਕਰ ਆਪਾਂ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ 27 ਦੇ ਆਸ-ਪਾਸ ਪੰਜਾਬ ਦੇ ਟੈਂਪਰੇਚਰ ਚੱਲ ਰਹੇ ਨੇ। ਬਠਿੰਡਾ ਇਸ ਵਾਰ ਸਭ ਤੋਂ ਗਰਮ ਖੇਤਰ ਦਰਜ ਹੋਇਆ ਅੱਜ। ਉੱਥੇ ਹੀ 27, 26 ਦੇ ਆਸ-ਪਾਸ ਹਰਿਆਣੇ ਦੇ ਵੀ ਟੈਂਪਰੇਚਰ ਚੱਲਦੇ ਹੋਏ ਨੇ। ਸੋ ਇਹ ਟੈਂਪਰੇਚਰ ਹੋਰ ਹੇਠਾਂ ਡਿੱਗਣਗੇ ਤੇ ਆਉਂਦੇ ਦਿਨਾਂ ਦੇ ਵਿੱਚ ਠੰਡ ਹੋਰ ਜ਼ੋਰ ਫੜੇਗੀ। ਧੰਨਵਾਦ।